ਮਾਲਮ ਸਾਹਿਬ, ਜਿਹੜੇ ਪਾਕਿਸਤਾਨ ਗੁਰਧਾਮਾਂ ਤੇ ਯਾਤਰਾ ਜਾ ਰਹੇ ਆ ਆਪਣੇ ਵਿਸਾਖੀ ਦੇ ਅਹ, ਪਵਿੱਤਰ ਦਿਹਾੜੇ ਤੇ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੀ ਸਾਈ ਮੀਆਂ ਮੀਰ ਫਾਊਂਡੇਸ਼ਨ ਵੱਲੋਂ ਸਾਰੀ ਸੰਗਤ ਨੂੰ ਵਿਸਾਖੀ ਦੀਆਂ ਬਹੁਤ-ਬਹੁਤ ਵਧਾਈਆਂ। ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਅ, ਸਾਲ ਵਿੱਚ ਚਾਰ ਜਥੇ ਜਾਂਦੇ ਜੀ, ਇਸ ਵਾਰੀ ਜਿਹੜਾ ਵਿਸਾਖੀ ਤੇ ਜਥਾ ਜਾ ਰਿਹਾ, ਸਭ ਤੋਂ ਪਹਿਲਾਂ ਅਸੀਂ ਧੰਨਵਾਦੀ ਹਾਂ ਪਾਕ ਹਾਈ ਕਮਿਸ਼ਨ ਦੇ, ਜਿਨ੍ਹਾਂ ਨੇ ਬੜਾ ਵੱਡਾ ਫੈਸਲਾ ਲਿਆ। ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਕਿ ਜਦੋਂ ਦਾ ਭਾਰਤ ਪਾਕ ਦੀ ਵੰਡ ਹੋਈ ਹੈ, ਪਹਿਲੀ ਵਾਰ ਇੰਨਾ ਵੱਡੀ ਤਾਦਾਦ ਵਿੱਚ ਜਿਹੜਾ ਜਥਾ ਹੈ, ਸੱਤ ਹਜ਼ਾਰ ਦੇ ਕਰੀਬ ਉਹਨਾਂ ਨੇ ਸਾਨੂੰ ਵੀਜ਼ੇ ਦਿੱਤੇ ਆ ਪੂਰੀ ਸੰਗਤ ਨੂੰ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਨਾਲ ਹੀ ਅਸੀਂ ਧੰਨਵਾਦ ਕਰਦੇ ਹਾਂ ਆਪਣੀ ਸਰਕਾਰ ਦਾ, ਜਿਨ੍ਹਾਂ ਨੇ ਉਹਨਾਂ ਦੇ ਫੈਸਲੇ ਨੂੰ ਪ੍ਰਵਾਨ ਕੀਤਾ। ਸੰਗਤ ਦੀ ਸਹੂਲਤ ਵਾਸਤੇ ਉਹਨਾਂ ਨੇ ਜਿਹੜੇ ਆ ਕੱਲ੍ਹ ਨੂੰ ਜਥਾ ਜਾ ਰਿਹਾ, ਛੇ ਵਜੇ ਹੀ ਇਮੀਗ੍ਰੇਸ਼ਨ ਦਾ ਦਫ਼ਤਰ ਖੋਲ੍ਹਿਆ ਜਾ ਰਿਹਾ ਤੇ ਸੰਗਤ ਨੂੰ ਅਸੀਂ ਅਪੀਲ ਵੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ, ਉਹ ਛੇ ਵਜੇ ਉੱਥੇ ਪਹੁੰਚ ਕੇ ਅਹ ਜਿਹੜੀ ਕਿਉਂਕਿ ਸੰਗਤ ਜ਼ਿਆਦੀ ਹੈ, ਇੱਕ ਦਿਨ ਵਿੱਚ ਸਾਨੂੰ ਉਮੀਦ ਨਹੀਂ ਸੀ ਕਿ ਇੱਕ ਦਿਨ ਵਿੱਚ ਅਹ ਜਿਹੜੀ ਸੰਗਤ ਆ ਉਧਰੋਂ ਪਾਰ ਹੋ ਜਾਊਗੀ, ਪਰ ਅਸੀਂ ਅਹ ਫਿਰ ਇੱਕ ਵਾਰੀ ਧੰਨਵਾਦੀ ਹਾਂ ਸਾਰੇ ਅਹ ਪ੍ਰਸ਼ਾਸਨ ਦਾ ਔਰ ਸਾਰੇ ਜਿਹੜੇ ਹੈਗੇ ਆ ਅਫਸਰ ਸਾਹਿਬਾਨ ਦਾ ਕਿ ਉਹਨਾਂ ਨੇ ਸਾਨੂੰ ਫੋਨ ਕਰਕੇ ਕਿਹਾ ਕਿ ਤੁਸੀਂ ਜਿਹੜੀ ਸੰਗਤ ਆ ਉਹ ਟਾਈਮ ਨਾਲ ਭੇਜਣ ਦੀ ਕੋਸ਼ਿਸ਼ ਕਰੋ, ਕਿਉਂਕਿ ਸਾਡੀ ਜਿਹੜੇ ਪੂਰੇ ਦਿਨ ਦੇ ਵਿੱਚ ਕਵਰ ਹੋ ਸਕੇ। ਉਸ ਤੋਂ ਇਲਾਵਾ ਜਿਹੜੀ ਹੈਗੀ ਆ ਉਹਨਾਂ ਨੇ ਪ੍ਰਬੰਧ ਕੀਤੇ ਕਿ ਇਸ ਵਾਰ ਦੋ ਜਥਿਆਂ ਦੇ ਵਿੱਚ ਅ, ਕਾਫਲਾ ਜਾਊਗਾ। ਇੱਕ ਜਿਹੜਾ ਜਥਾ ਲਗਭਗ ਤਿੰਨ ਹਜ਼ਾਰ ਦਾ, ਉਹ ਅ, ਕਰਤਾਰਪੁਰ ਸਾਹਿਬ ਵਿਖੇ ਠਹਿਰਨਗੇ ਤੇ ਜਿਹੜਾ ਇੱਕ ਜਥਾ ਉਹ ਪੰਜਾ ਸਾਹਿਬ ਵੱਲ ਪਾਸੇ ਨੂੰ ਜਾਏਗਾ।
ਠੀਕ।
ਕਿ ਉਹਨਾਂ ਨੇ ਆਪਣਾ ਸਿਸਟਮ ਦੇ ਨਾਲ ਜਿਹੜਾ ਕੰਮ ਕੀਤਾ ਹੋਇਆ। ਤੇ ਅਸੀਂ ਚਾਹੁੰਦੇ ਹਾਂ ਕਿ ਸੰਗਤ, ਅਸੀਂ ਅਰਦਾਸ ਕਰਦੇ ਹਾਂ, ਸਾਡੇ ਵਾਸਤੇ ਉਹ ਮੱਕਾ ਮਦੀਨਾ, ਉਹ ਧਰਤੀ ਪਾਵਨ ਧਰਤੀ, ਸਾਡੇ ਗੁਰੂਆਂ ਨੇ ਜਿੱਥੇ ਜਨਮ ਲਿਆ। ਤੇ ਅਸੀਂ ਅਹ, ਸਾਡੀ ਜਿਹੜੀ ਮੀਟਿੰਗ ਹੋਈ ਸੀ ਪਿੱਛੇ ਜਿਹੇ, ਸਾਨੂੰ ਬੁਲਾਇਆ ਗਿਆ ਸੀ ਸਾਰੇ ਜਥੇਬੰਦੀਆਂ ਨੂੰ, ਜਿਹਦੇ ਵਿੱਚ ਸ਼੍ਰੋਮਣੀ ਕਮੇਟੀ ਨੇ ਪ੍ਰਧਾਨਗੀ ਕੀਤੀ ਉਸ ਮੀਟਿੰਗ ਦੇ ਵਿੱਚ, ਪਾਕ ਹਾਈ ਕਮਿਸ਼ਨ ਦੇ ਵਿੱਚ ਅਹ, ਪਾਕ ਅੰਬੈਸਡਰ ਸੀ ਜਿਹੜੇ ਅਹ, ਵੜੈਚ ਸਾਹਿਬ, ਅਹ, ਵੀਜ਼ਾ ਅਫਸਰ ਸੀ ਸੁਹੇਲ ਸਾਹਿਬ ਔਰ ਸ਼ਹਿਰਿਆਰ ਸਾਹਿਬ। ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਅਸੀਂ ਅ, ਤੁਹਾਡੀਆਂ ਸਰਕਾਰਾਂ ਨਾਲ ਮਿਲ ਕੇ ਅਸੀਂ ਜਲਦੀ ਹੀ ਇੱਕ ਫੈਸਲਾ ਲੈਣ ਜਾ ਰਹੇ ਹਾਂ ਕਿ ਜਿਹੜਾ ਕਰਤਾਰਪੁਰ ਦਾ ਅ, ਹੈਗਾ ਲਾਂਘਾ, ਉਹਦੇ ਤੋਂ ਪਾਸਪੋਰਟ ਦੀ ਜਿਹੜੀ ਸ਼ਰਤ ਖਤਮ ਕਰਕੇ ਉਹ ਅ, ਆਧਾਰ ਕਾਰਡ ਦੀ ਰੱਖੀ ਜਾਵੇ।
ਹੂੰ।
ਔਰ ਨਾਲ ਹੀ ਅਸੀਂ ਕਹਿੰਦਾ ਪ੍ਰਪੋਜ਼ਲ ਬਣਾ ਕੇ ਜਲਦੀ ਤੁਹਾਨੂੰ ਅ, ਦੇ ਰਹੇ ਹਾਂ ਕਿ ਅ, ਜਿਹੜੀ ਸੰਗਤ ਆ ਉਹ ਚੌਵੀ ਘੰਟੇ ਠਹਿਰ ਸਕੇ।
ਹੂੰ।
ਉਹ ਸਾਡੇ ਵਾਸਤੇ ਬੜੀ ਮਾਣ ਵਾਲੀ, ਬੜੀ ਖੁਸ਼ੀ ਵਾਲੀ ਗੱਲ ਹੈ ਕਿ ਜਿਹੜੀਆਂ ਸਾਡੀਆਂ ਅਰਦਾਸਾਂ ਨੂੰ ਬੂਰ ਪੈਂਦਾ ਹੋਇਆ ਕਿਧਰੇ ਨਜ਼ਰ ਆ ਰਿਹਾ। ਉਹਨਾਂ ਨੇ ਇੱਕ ਬੰਦੇ ਨੂੰ ਵੀ ਨਾਰਾਜ਼ ਨਹੀਂ ਕੀਤਾ ਇਸ ਵਾਰੀ, ਸਾਰੀ ਸੰਗਤ ਨੂੰ ਵੀਜ਼ੇ ਦਿੱਤੇ ਆ। ਤੇ ਅਪੀਲ ਕਰਦੇ ਹਾਂ ਕਿ ਸੰਗਤ ਵੱਧ ਤੋਂ ਵੱਧ ਅੱਗੇ ਵਾਸਤੇ ਵੀ ਗੁਰੂ ਅ, ਅਰਜਨ ਦੇਵ ਪਾਤਸ਼ਾਹ ਦਾ ਗੁਰੂ ਆਪਣਾ ਸ਼ਹੀਦੀ ਪੁਰਬ ਆ ਰਿਹਾ ਜੀ, ਉੱਥੇ ਵੀ ਵੱਧ ਤੋਂ ਵੱਧ ਚੱ- ਜਾਵੇ ਤੇ ਇਸੇ ਤਰ੍ਹਾਂ ਜਿਹੜੇ ਸਾਡੀ ਭਾਈਚਾਰਕ ਸਾਂਝ ਆ ਇਸੇ ਤਰ੍ਹਾਂ ਬਣੀ ਰਵੇ। ਅਸੀਂ ਇਹਨਾਂ ਅ, ਅ, ਲਫ਼ਜ਼ਾਂ ਦੇ ਨਾਲ ਕਾਮਨਾ ਕਰਦੇ ਹੋਏ ਸਾਰੀ ਸੰਗਤ ਨੂੰ ਇੱਕ ਵਾਰੀ ਫੇਰ ਵਿਸਾਖੀ ਦੀ ਵਧਾਈ ਦਿੰਦੇ।
ਸਰਦਾਰ ਸਾਹਿਬ, ਜਿਹੜੇ ਪਾਕਿਸਤਾਨ ਗੁਰਧਾਮਾਂ ਦੀ ਯਾਤਰਾ ਤੇ ਜਾ ਰਹੇ, ਕੀ ਕਹਿਣਾ ਚਾਹੋਗੇ ਸੰਗਤ ਜਿਹੜੀ ਜਾ ਰਹੀ ਹੈ?
ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਸਾਡੀ ਸੰਸਥਾ ਸਾਈ ਮੀਆਂ ਮੀਰ ਫਾਊਂਡੇਸ਼ਨ, ਜਿਹੜੀ ਪਿਛਲੇ ਲੰਬੇ ਸਮੇਂ ਤੋਂ ਸੰਗਤਾਂ ਨੂੰ ਗੁਰਧਾਮਾਂ ਦਰਸ਼ਨ ਕਰਾ ਰਹੀ ਹੈ, ਇਸ ਵਾਰ ਵੀ ਤਕਰੀਬਨ ਜਿਹੜਾ ਹੈਗਾ ਸੱਤ ਹਜ਼ਾਰ ਦੇ ਕਰੀਬ ਸੰਗਤ ਜਿਹੜੀ ਪਾਕਿਸਤਾਨ ਜਾ ਰਹੀ ਹੈ। ਸਾਰੇ ਵਧਾਈ ਦੇ ਪਾਤਰ ਹੈ। ਅਸੀਂ ਧੰਨਵਾਦੀ ਹਾਂ ਪਾਕਿਸਤਾਨ ਹਾਈ ਕਮਿਸ਼ਨ ਦੇ, ਇੰਡੀਆ ਗਵਰਨਮੈਂਟ ਦੇ, ਜਿਨ੍ਹਾਂ ਨੇ ਸਾਰਾ ਮਿਲ ਕੇ ਉਪਰਾਲਾ ਕੀਤਾ ਹੈ। ਦੂਜੀ ਬੇਨਤੀ ਵੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਜਾਂਦੇ ਸਮੇਂ ਲੰਗਰ ਵਾਸਤੇ ਕੋਈ ਨਾ ਕੋਈ ਰਸਦ ਲੈ ਕੇ ਜਾਣ, ਜਿੰਨੀ ਕੁ ਲਿਜਾ ਸਕਦੇ ਆ। ਉਸ ਤੋਂ ਇਲਾਵਾ ਜਿਹੜਾ ਹੈਗਾ ਵਧੀਆ ਤਰੀਕੇ ਨਾਲ ਪਾਤਸ਼ਾਹ ਇਹਨਾਂ ਦੀ ਯਾਤਰਾ ਸਫਲ ਕਰੇ, ਇਹੀ ਅਰਦਾਸ ਬੇਨਤੀ ਹੈ ਸਾਡੀ। ਤੇ ਸਮੁੱਚੀ ਟੀਮ ਜਿਹੜੀ ਸਾਡੀ ਹੈ ਸਾਈ ਮੀਆਂ ਮੀਰ ਫਾਊਂਡੇਸ਼ਨ ਦੀ, ਬੜੀ ਤਨ ਮਨ ਨਾਲ ਜਿਹੜਾ ਹੈਗਾ ਸੇਵਾ ਕਰ ਰਹੀ ਹੈ। ਤੇ ਅਸੀਂ ਸਮੁੱਚੇ ਸੇਵਾਦਾਰਾਂ ਵੱਲੋਂ ਸੰਗਤ ਦਾ ਧੰਨਵਾਦ ਕਰਦੇ ਹਾਂ, ਜਿਹੜਾ ਸਾਨੂੰ ਅਹ, ਆਪਣੇ ਪਾਸਪੋਰਟ ਦੇ ਕੇ ਨਵਾਜ਼ਦੀ ਹੈ, ਮਾਣ ਬਖਸ਼ਦੀ ਹੈ, ਤੇ ਅਸੀਂ ਉਹਨਾਂ ਦੀਆਂ ਉਮੀਦਾਂ ਤੇ ਖਰਾ ਉਤਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਹੂੰ ਹੂੰ ਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਦੱਸ ਦਿਓ ਕੁਛ।
ਭਾਈ ਸਾਹਿਬ ਜੀ, ਕੀ ਨਾਂ ਹੈ ਆਪਣਾ ਜੀ?
ਮੇਰਾ ਨਾਮ ਜੀ ਗਿਆਨੀ ਲਖਵੀਰ ਸਿੰਘ ਹੈ, ਪਿੰਡ ਮਹਾਲਮ ਤੋਂ ਜੀ।
ਠੀਕ ਹੈ ਠੀਕ ਹੈ ਜੀ। ਜਿਹੜੇ ਆਪਣਾ ਯਾਤਰਾ ਜਾਰੀ ਹੈ ਪਾਕਿਸਤਾਨ ਗੁਰਧਾਮਾਂ ਤੇ ਵਿਸਾਖੀ ਦੇ ਵਿਸਾਖੀ ਦੇ ਪਾਵਨ ਤਿਉਹਾਰਾਂ ਤੇ, ਕੀ ਕਹਿਣਾ ਚਾਹੋਗੇ ਜੀ?
ਮੈਂ ਬਹੁਤ ਰਿਣੀ ਆ ਸਭ ਤੋਂ ਪਹਿਲਾਂ ਸਾਈ ਮੀਆਂ ਮੀਰ ਫਾਊਂਡੇਸ਼ਨ ਦੇ ਮੈਂਬਰ ਸਾਹਿਬਾਨਾਂ ਦਾ, ਜਿਹੜੇ ਸਾਨੂੰ ਹਰ ਵਾਰੀ ਬਹੁਤ ਉਪਰਾਲੇ ਦੇ ਨਾਲ ਗਾਈਡ ਕਰ ਰਹੇ ਨੇ, ਹਰ ਵਾਰੀ ਸੰਗਤਾਂ ਨੂੰ ਔਰ ਸੰਗਤਾਂ ਦੇ ਪਾਸਪੋਰਟ ਲੈ ਕਰਕੇ ਔਰ ਸੰਗਤਾਂ ਦੇ ਵੀਜ਼ੇ ਲਵਾ ਕੇ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ, ਕਿਉਂਕਿ ਸਾਡੇ ਉਧਰ ਗੁਰਧਾਮ ਨੇ ਜਿਨ੍ਹਾਂ ਦੇ ਅਸੀਂ ਦਰਸ਼ਨ ਕਰ ਰਹੇ ਹਾਂ ਤੇ ਅਸੀਂ ਭਾਗਾਂ ਵਾਲੇ ਹਾਂ। ਤੇ ਹੁਣ ਜਿਹੜੀਆਂ ਸਾਰੀਆਂ ਸੰਗਤਾਂ ਸੱਤ ਹਜ਼ਾਰ ਦੇ ਕਰੀਬ ਜਿਹੜਾ ਪਾਕਿਸਤਾਨ ਸਾਹਿਬ ਦੀ ਧਰਤੀ ਤੇ ਜਥਾ ਜਾ ਰਿਹਾ ਹੈ, ਤੇ ਅਸੀਂ ਇੱਧਰ ਆਪਣੀ ਇੰਡੀਆ ਦੀ ਜਿਹੜੀ ਸਰਕਾਰ ਹੈ ਤੇ ਪਾਕਿਸਤਾਨ ਦੀ ਸਰਕਾਰ ਹੈ, ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਰੀਆਂ ਸੱਤ ਹਜ਼ਾਰ ਦੇ ਕਰੀਬ ਸੋ ਸੰਗਤਾਂ ਨੂੰ ਜਿਹੜਾ ਵੀਜ਼ਾ ਦੇ ਕੇ ਨਿਵਾਜਿਆ ਹੈ। ਤੇ ਜਿਹੜਾ ਹੁਣ ਵਿਸਾਖੀ ਦਾ ਸਮਾਂ ਆ ਰਿਹਾ, ਸੰਗਤਾਂ ਜਾ ਰਹੀਆਂ ਨੇ ਤੇ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਉਸ ਤੋਂ ਉਪਰੰਤ ਸਾਡੇ ਮਾਣਯੋਗ ਮੇਰੇ ਛੋਟੇ ਵੀਰ ਸਰਪੰਚ ਦਲਜੀਤ ਸਿੰਘ ਜੀ ਸਿੱਧੂ ਸਾਹਿਬ, ਜਿਨ੍ਹਾਂ ਦਾ ਬਹੁਤ ਵੱਡਾ ਉਪਰਾਲਾ ਹੈ, ਜੋ ਜਿਹੜੇ ਸਾਥੋਂ ਪਾਸਪੋਰਟ ਲੈ ਕੇ ਤੇ ਵੀਜ਼ੇ ਲਵਾ ਕੇ ਜਿਹੜੇ ਪਾਸਪੋਰਟ ਨੇ ਸਾਡੇ ਘਰਾਂ ਦੇ ਵਿੱਚ ਪਹੁੰਚਾਉਂਦੇ ਆ, ਅਸੀਂ ਇਹਨਾਂ ਦਾ ਦੇਣ ਨਹੀਂ ਦੇ ਸਕਦੇ, ਕਿਉਂਕਿ ਇਹਨਾਂ ਦੀ ਬਹੁਤ ਵੱਡੀ ਸੇਵਾ ਹੈ। ਤੇ ਸਤਿਗੁਰੂ ਜੀ ਕਿਰਪਾ ਕਰਦੇ ਰਹਿਣ, ਇਸੇ ਤਰ੍ਹਾਂ ਸਾਈ ਮੀਆਂ ਮੀਰ ਫਾਊਂਡੇਸ਼ਨ ਤੇ ਮਿਹਰ ਬਣਾਈ ਰੱਖਣ। ਸੋ ਮੈਂ ਬਹੁਤ ਰਿਣੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।